ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਥੋੜ੍ਹੇ ਥੋੜ੍ਹੇ ਕਲਰ ਆਪਸ਼ਨਸ ਦੇ ਨਾਲ, ਕਲਰ ਵੈਸੇ ਇਹਨਾਂ ਵਿੱਚ ਹੋਰ ਵੀ ਬਹੁਤ ਹੈਗੇ ਨੇ, ਬਟ ਮੈਂ ਕੁਝ ਕਲੈਕਸ਼ਨਾਂ ਲੈ ਕੇ ਆਈ ਹਾਂ, ਚਾਰ ਪੰਜ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ, ਇਸ ਲਈ ਉਹਨਾਂ ਦੇ ਪ੍ਰਾਈਸ ਵੀ ਨਾਲ ਦੱਸ ਦਿਆਂਗੀ। ਇਸ ਲਈ ਮੈਂ ਸਾਰੇ ਕਲਰ ਆਪਸ਼ਨ ਇੱਥੇ ਐਡ ਨਹੀਂ ਕੀਤੇ। ਇਹ ਫਸਟ ਕਲੈਕਸ਼ਨ ਹੈ ਜਾਰਜਟ ਦੇ ਫੈਬਰਿਕ ਨਾਲ, ਤੁਹਾਡੀ ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਜਾਰਜਟ ਦੇ ਵਿੱਚ ਆਉਣਗੀਆਂ ਅਤੇ ਇਹਦੇ ਵਿੱਚ ਸ਼ਰਟ ਪ੍ਰਿੰਟਡ ਮਿਲੇਗੀ, ਬਾਟਮ ਐਂਡ ਦੁਪੱਟਾ ਪਲੇਨ ਹੈ। ਇਹਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਕਲਰ ਆਪਸ਼ਨ ਹੈਗੇ ਨੇ, ਉਹ ਤੁਸੀਂ ਵੇਖਣੇ ਆ ਤਾਂ ਨੰਬਰ ਮੇਰੇ 'ਤੇ ਜਾ ਕੇ ਮੈਸੇਜ ਕਰ ਦਿਓ। ਫਸਟ ਵਾਲੀ ਜੋ ਕਲੈਕਸ਼ਨ ਸੀ ਉਹ ਤੁਹਾਨੂੰ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਮਿਲ ਜੇਗੀ। ਇਹ ਵਾਲੀ ਸੈਕਿੰਡ ਕਲੈਕਸ਼ਨ, ਇਹਦੇ ਵਿੱਚ ਆਪਸ਼ਨ ਬਹੁਤ ਜ਼ਿਆਦਾ ਹੁੰਦੀਆਂ ਨੇ। ਸੇਮ ਅੱਜ ਇਹਨਾਂ ਵਿੱਚ ਮੈਂ ਥੋੜ੍ਹੀਆਂ ਜਿਹੀਆਂ ਆਪਸ਼ਨ ਲੈ ਕੇ ਆਈ ਹਾਂ। ਇਹ ਤੁਹਾਨੂੰ ਗਿਆਰਾਂ ਸੌ ਤੀਹ ਰੁਪਿਆਂ ਦੇ ਵਿੱਚ ਜਿਹੜੇ ਤਿੰਨ ਸੂਟ ਵਾਲੀ ਆਪਸ਼ਨ ਹੈ, ਉਹ ਵਾਲੇ ਇਹ ਸੂਟ ਨੇ ਅਤੇ ਇਹਨਾਂ ਵਿੱਚ ਹੋਰ ਵੀ ਬਹੁਤ ਜ਼ਿਆਦਾ ਆਪਸ਼ਨ ਹੈਗੇ ਨੇ, ਉਹ ਤੁਸੀਂ ਵੇਖਣਾ ਚਾਹੁੰਦੇ ਤਾਂ ਮੇਰੇ ਨੰਬਰ 'ਤੇ, ਜੋ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਅੱਜ ਮੈਂ ਪ੍ਰਾਈਸ ਵੈਸੇ ਦੱਸ ਰਹੀ ਹਾਂ ਕਲੈਕਸ਼ਨ ਦਾ। ਫਸਟ ਵਾਲੀ ਜਾਰਜਟ ਦੀ ਸੀ, ਇਹ ਕੈਮਰਿਕ ਕਾਟਨ ਦੇ ਵਿੱਚ ਤੁਹਾਨੂੰ ਮਿਲੇਗੀ ਕਲੈਕਸ਼ਨ। ਆਪਸ਼ਨਾਂ ਹੋਰ ਵੀ ਕਾਫੀ ਹੈਗੀਆਂ ਨੇ, ਉਹ ਦੇਖਣੀਆਂ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵੀ ਕਾਟਨ ਦੀ ਕਲੈਕਸ਼ਨ ਹੀ ਆਏਗੀ, ਟੌਪ ਐਂਡ ਬਾਟਮ ਕਾਟਨ ਦਾ ਆਏਗਾ, ਦੁਪੱਟਾ ਇਹਦਾ ਔਰਗੈਂਜ਼ਾ ਦਾ ਹੈਂਡ ਪੇਂਟ ਆਏਗਾ। ਸੱਤ ਸੌ ਨੱਬੇ ਰੁਪਏ ਦਾ ਪ੍ਰਾਈਸ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ all over India. Colour option ਇਹਦੇ ਵਿੱਚ ਵੀ ਹੋਰ ਹੈਗੇ ਨੇ, ਉਹ ਤੁਸੀਂ ਦੇਖਣੇ ਆ ਅਤੇ ਮੈਂ ਨੰਬਰ ਜਿਹੜਾ ਦਿੱਤਾ ਜਾ ਕੇ ਮੈਸੇਜ ਕਰ ਦਿਓ, ਕਿਉਂਕਿ ਇਹਨਾਂ ਵਿੱਚ ਆਪਸ਼ਨ ਕਾਫੀ ਨੇ। ਮੈਂ ਇੱਥੇ ਸਾਰੀਆਂ ਅੱਜ ਐਡ ਨਹੀਂ ਕੀਤੀਆਂ ਕਿਉਂਕਿ ਅੱਜ ਮੈਂ ਇਹਦੇ ਪ੍ਰਾਈਸ ਦੱਸ ਰਹੀ ਹਾਂ, ਬਾਕੀ ਆਪਸ਼ਨ ਦੇਖਣੀਆਂ ਹੈ ਤਾਂ ਨੰਬਰ 'ਤੇ ਮੈਸੇਜ ਕਰ ਸਕਦੇ ਹੋ ਤੁਸੀਂ। ਇਹ ਵਾਲੀ ਜਿਹੜੀ ਕਲੈਕਸ਼ਨਾਂ ਨੇ, ਇਹਦੇ ਵਿੱਚ ਬਹੁਤ ਜ਼ਿਆਦਾ ਆਪਸ਼ਨ ਹੁੰਦੀਆਂ ਨੇ। ਪੰਜ ਸੌ ਸੱਠ ਰੁਪਿਆਂ ਦੇ ਵਿੱਚ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਇਹ ਕਲੈਕਸ਼ਨਾਂ ਵਿੱਚ ਬਹੁਤ ਹੀ ਜ਼ਿਆਦਾ ਆਪਸ਼ਨਸ ਆਉਂਦੀਆਂ ਨੇ, ਇੱਥੇ ਸਾਰੀਆਂ ਐਡ ਕਰਨੀਆਂ ਪੋਸੀਬਲ ਨਹੀਂ ਹੁੰਦੀਆਂ, ਵੀਡੀਓ ਲੌਂਗ ਹੋ ਜਾਂਦੀ ਹੈ। ਸੇਮ ਇਹਨਾਂ ਦੀਆਂ ਵੀ ਮੈਂ ਸੇਮ ਕੋ ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਹੀ ਐਡ ਕੀਤੀਆਂ ਨੇ ਅਤੇ ਜਿਵੇਂ ਮੈਂ ਦੱਸਿਆ ਕਿ ਹੋਰ ਵੀ ਬੜੀਆਂ ਆਪਸ਼ਨ ਇਹਨਾਂ ਵਿੱਚ ਹੈਗੀਆਂ ਨੇ, ਉਹ ਦੇਖਣੀਆਂ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਅਤੇ ਸਟੇਟਸ ਦੇਖਣਾ ਤਾਂ ਫਿਰ ਵੀ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਕਲੈਕਸ਼ਨ ਨਾਲ, ਨਵੇਂ ਨਵੇਂ ਸੂਟਾਂ ਦੇ ਨਾਲ, ਟਰੈਂਡੀ ਅਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। ਕਲੈਕਸ਼ਨਾਂ ਬਹੁਤ ਪਿਆਰੀਆਂ ਅਤੇ ਸੋਹਣੀਆਂ ਨੇ, ਰੰਗ ਬੜੇ ਪਿਆਰੇ ਅਤੇ ਡਿਫਰੈਂਟ ਨੇ, ਬਹੁਤ ਸੋਹਣੇ ਸੋਹਣੇ ਰੰਗ ਆਏ ਨੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ। Thank you for watching my video.